ਹੋਇਆ ਕਿ ਸਿੱਖ ਕਰਮਚਾਰੀ ਕਿਰਪਾਨ ਫੜ ਕੇ ਡਿਊਟੀ ਨਹੀਂ ਕਰ ਸਕਦੇ, ਕਿਵੇਂ?
ਨਹੀਂ, ਇਹ ਬਹੁਤ ਗਲਤ ਹੈ। ਇਹ ਜਿਹੜਾ ਹਵਾਈ ਅੱਡਿਆਂ ਦੇ ਉੱਤੇ ਫਰਮਾਨ ਕੇਂਦਰ ਸਰਕਾਰ ਵੱਲੋਂ ਜਾਰੀ ਕੀਤਾ ਗਿਆ, ਇਸ ਫਰਮਾਨ ਨੂੰ ਵਾਪਸ ਲੈਣਾ ਚਾਹੀਦਾ। ਕਿਰਪਾਨ ਸਾਡਾ ਧਾਰਮਿਕ ਚਿੰਨ੍ਹ ਹੈ। ਜਿਹੜੇ ਬੰਦਿਆਂ ਨੇ ਸਾਡੇ ਸਿੱਖ ਭਾਈਚਾਰੇ 'ਚ ਜਿਹੜੇ ਲੋਕ ਅੰਮ੍ਰਿਤ ਛਕਦੇ ਆ, ਉਹਨਾਂ ਲਈ ਕਿਰਪਾਨ ਪਾਉਣਾ ਬਹੁਤ ਜ਼ਰੂਰੀ ਹੈ। ਸੋ ਇਹ ਮਤਲਬ ਜਿਹੜਾ ਨਿਯਮ ਲਾਗੂ ਕੀਤਾ ਗਿਆ, ਇਹ ਮੈਂ ਇਹਦੀ ਨਿੰਦਾ ਕਰਦਾ ਔਰ ਮੈਂ ਕਹੂੰਗਾ ਕੇਂਦਰ ਸਰਕਾਰ ਨੂੰ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ ਇਸ ਨੋਟੀਫਿਕੇਸ਼ਨ ਜਿਹੜਾ ਕੀਤਾ ਗਿਆ, ਇਹਨੂੰ ਤੁਰੰਤ ਵਾਪਸ ਲਿਆ ਜਾਏ। ਜਿਹੜਾ ਇਹ ਹੁਕਮ ਹੈ, ਇਹ ਮਤਲਬ ਜਿਹੜਾ ਸਾਡੇ ਸਿੱਖ ਧਰਮ ਦੇ ਖਿਲਾਫ ਹੈ ਤੇ ਇਸ ਹੁਕਮ ਨੂੰ ਜਿਹੜਾ ਤੁਰੰਤ ਰੱਦ ਕਰਨਾ ਚਾਹੀਦਾ। ਇਹ ਨਹੀਂ ਹੋ ਸਕਦਾ। ਔਰ ਜਿੱਥੇ ਵੀ ਦੇਖੋ, ਅਸੀਂ ਜੌਬ ਕਰਦੇ ਹਾਂ, ਸਿੱਖ ਭਾਈਚਾਰਾ ਜੌਬ ਕਰਦਾ, ਕੁਝ ਲੋਕਾਂ ਨੇ ਦਾੜ੍ਹੀ, ਵਾਲ, ਸਿੱਖ ਕੱਪੜੇ ਰੱਖੇ ਆ, ਪੱਗ ਬੰਨ੍ਹਦੇ ਆ, ਦਸਤਾਰ ਪਾਉਂਦੇ ਆ, ਆਪਣਾ ਜਿਹੜਾ ਉਹਨਾਂ ਦੇ ਧਾਰਮਿਕ ਚਿੰਨ੍ਹ ਹੈ। ਕੋਈ ਬੰਦਾ ਕਹੇ ਕਿ ਇਹਨੂੰ ਲਾਹੋ, ਅਸੀਂ ਫੇਰ ਤੁਹਾਨੂੰ ਨੌਕਰੀ ਦਾਂਗੇ, ਤਾਂ ਬਹੁਤ ਗਲਤ ਗੱਲ ਹੈ। ਸੋ ਮੈਂ ਇਹਦੀ ਨਿੰਦਾ ਕਰਦਾ ਔਰ ਮੰਗ ਕਰਦਾ ਕਿ ਵਾਪਸ ਲਿਆ ਜਾਏ।
ਕਦੀ ਚੋਣਾਂ ਨੇ, ਜਿਮਨੀ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਚੱਲ ਰਹੇ ਨੇ? ਤੁਸੀਂ ਡੇਰਾ ਬਾਬਾ ਨਾਨਕ ਦੇ
ਨਹੀਂ, ਜਿਮਨੀ ਚੋਣਾਂ, ਚਾਰੇ ਚੋਣਾਂ ਜਿਹੜੀਆਂ ਆਮ ਆਦਮੀ ਪਾਰਟੀ ਜਿੱਤ ਜੂ।
ਅੱਜ HDFC bank Ajnala, ਜੋ ਕਿ ਇੱਕ ਮੁਹਿੰਮ ਚੱਲ ਰਹੀ ਹੈ ਇਹਨਾਂ ਦੀ ਖੂਨਦਾਨ ਦੀ, 1 October National Voluntary Blood Donation Day ਜਿਹੜਾ ਹੁੰਦਾ ਹੈ, ਉਸ ਦਿਨ ਤੋਂ ਲੈ ਕੇ 6 ਦਸੰਬਰ ਤੱਕ ਇੱਕ ਖੂਨਦਾਨ ਦੀ ਇੱਕ ਮੁਹਿੰਮ ਚਲਾ ਰਹੇ ਨੇ, ਸਵੈਚੁਕ ਖੂਨਦਾਨ ਦੀ। ਉਹਦੇ ਵਿੱਚ ਅੱਜ HDFC bank Ajnala ਵੱਲੋਂ ਆਮ ਆਦਮੀ ਪਾਰਟੀ ਦੇ ਅਜਨਾਲਾ ਵਿਖੇ ਦਫ਼ਤਰ ਵਿਖੇ ਇੱਕ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਇੱਕ ਭਰਪੂਰ ਸਹਿਯੋਗ ਮਿਲ ਰਿਹਾ ਹੈ ਸਾਨੂੰ ਆਮ ਆਦਮੀ ਪਾਰਟੀ ਵੱਲੋਂ।
ਕਿੰਨਾ ਕੁ ਜਿਹੜਾ ਖੂਨਦਾਨ ਕਿਹਾ ਜਾਂਦਾ ਮਹਾਂਦਾਨ ਹੈ, ਲੋਕਾਂ ਨੂੰ ਕੀ?
ਹਾਂਜੀ, ਖੂਨਦਾਨ ਇਹ ਤਾਂ ਇੱਕ ਬੜਾ ਨੋਨ ਫੈਕਟ ਹੈ ਕਿ ਖੂਨਦਾਨ ਤੋਂ ਵੱਡਾ ਕੋਈ ਦਾਨ ਨਹੀਂ ਹੈ। ਇਸ ਨੂੰ ਮਹਾਦਾਨ ਦਾ ਨਾਮ ਦਿੱਤਾ ਗਿਆ ਹੈ। ਇਸ ਨਾਲ ਤੁਸੀਂ ਕਿਸੇ ਨੂੰ ਜੀਵਨ ਦਾਨ ਦੇ ਰਹੇ ਹੋ। ਤਾਂ ਮੈਂ ਅੱਜ ਤੁਹਾਡੇ ਪਲੇਟਫਾਰਮ ਦੇ ਥਰੂ ਅਜਨਾਲਾ ਦੇ ਯੂਥ ਨੂੰ ਅਪੀਲ ਕਰਾਂਗੀ ਕਿ ਵੱਧ ਤੋਂ ਵੱਧ ਇਸ ਖੂਨਦਾਨ ਕੈਂਪ ਵਿੱਚ ਆ ਕੇ ਆਪਣਾ ਖੂਨਦਾਨ ਕਰਨ ਤੇ ਸਹਿਯੋਗ ਦੇਣ।
ਹੋਇਆ ਕਿ ਸਿੱਖ ਕਰਮਚਾਰੀ ਕਿਰਪਾਨ ਫੜ ਕੇ ਡਿਊਟੀ ਨਹੀਂ ਕਰ ਸਕਦੇ, ਕਿਵੇਂ?
ਨਹੀਂ, ਇਹ ਬਹੁਤ ਗਲਤ ਹੈ। ਇਹ ਜਿਹੜਾ ਹਵਾਈ ਅੱਡਿਆਂ ਦੇ ਉੱਤੇ ਫਰਮਾਨ ਕੇਂਦਰ ਸਰਕਾਰ ਵੱਲੋਂ ਜਾਰੀ ਕੀਤਾ ਗਿਆ, ਇਸ ਫਰਮਾਨ ਨੂੰ ਵਾਪਸ ਲੈਣਾ ਚਾਹੀਦਾ। ਕਿਰਪਾਨ ਸਾਡਾ ਧਾਰਮਿਕ ਚਿੰਨ੍ਹ ਹੈ। ਜਿਹੜੇ ਬੰਦਿਆਂ ਨੇ ਸਾਡੇ ਸਿੱਖ ਭਾਈਚਾਰੇ 'ਚ ਜਿਹੜੇ ਲੋਕ ਅੰਮ੍ਰਿਤ ਛਕਦੇ ਆ, ਉਹਨਾਂ ਲਈ ਕਿਰਪਾਨ ਪਾਉਣਾ ਬਹੁਤ ਜ਼ਰੂਰੀ ਹੈ। ਸੋ ਇਹ ਮਤਲਬ ਜਿਹੜਾ ਨਿਯਮ ਲਾਗੂ ਕੀਤਾ ਗਿਆ, ਇਹ ਮੈਂ ਇਹਦੀ ਨਿੰਦਾ ਕਰਦਾ ਔਰ ਮੈਂ ਕਹੂੰਗਾ ਕੇਂਦਰ ਸਰਕਾਰ ਨੂੰ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ ਇਸ ਨੋਟੀਫਿਕੇਸ਼ਨ ਜਿਹੜਾ ਕੀਤਾ ਗਿਆ, ਇਹਨੂੰ ਤੁਰੰਤ ਵਾਪਸ ਲਿਆ ਜਾਏ। ਜਿਹੜਾ ਇਹ ਹੁਕਮ ਹੈ, ਇਹ ਮਤਲਬ ਜਿਹੜਾ ਸਾਡੇ ਸਿੱਖ ਧਰਮ ਦੇ ਖਿਲਾਫ ਹੈ ਤੇ ਇਸ ਹੁਕਮ ਨੂੰ ਜਿਹੜਾ ਤੁਰੰਤ ਰੱਦ ਕਰਨਾ ਚਾਹੀਦਾ, ਇਹ ਨਹੀਂ ਹੋ ਸਕਦਾ। ਔਰ ਜਿੱਥੇ ਵੀ ਦੇਖੋ ਅਸੀਂ ਜੌਬ ਕਰਦੇ ਹਾਂ, ਸਿੱਖ ਭਾਈਚਾਰਾ ਜੌਬ ਕਰਦਾ, ਕੁਝ ਲੋਕਾਂ ਨੇ ਦਾੜ੍ਹੀ, ਵਾਲ, ਸਿੱਖ ਕੱਪੜੇ ਰੱਖੇ ਆ, ਪੱਗ ਬੰਨ੍ਹਦੇ ਆ, ਦਸਤਾਰ ਪਾਉਂਦੇ ਆ, ਆਪਣਾ ਜਿਹੜਾ ਉਹਨਾਂ ਦੇ ਧਾਰਮਿਕ ਚਿੰਨ੍ਹ ਹੈ, ਕੋਈ ਬੰਦਾ ਕਹੇ ਕਿ ਇਹਨੂੰ ਲਾਹੋ, ਅਸੀਂ ਫੇਰ ਤੁਹਾਨੂੰ ਨੌਕਰੀ ਦਾਂਗੇ, ਤਾਂ ਬਹੁਤ ਗਲਤ ਗੱਲ ਹੈ। ਸੋ ਮੈਂ ਇਹਦੀ ਨਿੰਦਾ ਕਰਦਾ ਔਰ ਮੰਗ ਕਰਦਾ ਕਿ ਵਾਪਸ ਲਿਆ ਜਾਵੇ।
ਜਿਮਨੀ ਚੋਣਾਂ ਨੇ, ਜਿਮਨੀ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਚੱਲ ਰਹੇ ਨੇ ਤੁਸੀਂ ਡੇਰਾ ਬਾਬਾ ਨਾਨਕ ਦੇ ਇੰਚਾਰਜ?
ਨਹੀਂ, ਜਿਮਨੀ ਚੋਣਾਂ, ਚਾਰੇ ਚੋਣਾਂ ਜਿਹੜੀਆਂ ਆਮ ਆਦਮੀ ਪਾਰਟੀ ਜਿੱਤ ਜੂ।
ਅੱਜ HDFC bank Ajnala, ਜੋ ਕਿ ਇੱਕ ਮੁਹਿੰਮ ਚੱਲ ਰਹੀ ਹੈ ਇਹਨਾਂ ਦੀ ਖੂਨਦਾਨ ਦੀ, 1 October National Voluntary Blood Donation Day ਜਿਹੜਾ ਹੁੰਦਾ ਹੈ, ਉਸ ਦਿਨ ਤੋਂ ਲੈ ਕੇ 6 ਦਸੰਬਰ ਤੱਕ ਇੱਕ ਖੂਨਦਾਨ ਦੀ ਇੱਕ ਮੁਹਿੰਮ ਚਲਾ ਰਹੇ ਨੇ ਸਵੈਚੁਕ ਖੂਨਦਾਨ ਦੀ। ਉਹਦੇ ਵਿੱਚ ਅੱਜ HDFC bank Ajnala ਵੱਲੋਂ ਆਮ ਆਦਮੀ ਪਾਰਟੀ ਦੇ ਅਜਨਾਲਾ ਵਿਖੇ ਦਫ਼ਤਰ ਵਿਖੇ ਇੱਕ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਇੱਕ ਭਰਪੂਰ ਸਹਿਯੋਗ ਮਿਲ ਰਿਹਾ ਹੈ ਸਾਨੂੰ ਆਮ ਆਦਮੀ ਪਾਰਟੀ ਵੱਲੋਂ।
ਕਿੰਨਾ ਕੁ ਜਿਹੜਾ ਖੂਨਦਾਨ ਕਿਹਾ ਜਾਂਦਾ ਮਹਾਂਦਾਨ ਹੈ, ਲੋਕਾਂ ਨੂੰ ਕੀ?
ਹਾਂਜੀ, ਖੂਨਦਾਨ ਇਹ ਤਾਂ ਇੱਕ ਬੜਾ ਨੋਨ ਫੈਕਟ ਹੈ ਕਿ ਖੂਨਦਾਨ ਤੋਂ ਵੱਡਾ ਕੋਈ ਦਾਨ ਨਹੀਂ ਹੈ। ਇਸ ਨੂੰ ਮਹਾਦਾਨ ਦਾ ਨਾਮ ਦਿੱਤਾ ਗਿਆ ਹੈ। ਇਸ ਨਾਲ ਤੁਸੀਂ ਕਿਸੇ ਨੂੰ ਜੀਵਨ ਦਾਨ ਦੇ ਰਹੇ ਹੋ। ਤਾਂ ਮੈਂ ਅੱਜ ਤੁਹਾਡੇ ਪਲੇਟਫਾਰਮ ਦੇ ਥਰੂ ਅਜਨਾਲਾ ਦੇ ਯੂਥ ਨੂੰ ਅਪੀਲ ਕਰਾਂਗੀ ਕਿ ਵੱਧ ਤੋਂ ਵੱਧ ਇਸ ਖੂਨਦਾਨ ਕੈਂਪ ਵਿੱਚ ਆ ਕੇ ਆਪਣਾ ਖੂਨਦਾਨ ਕਰਨ ਤੇ ਸਹਿਯੋਗ ਦੇਣ। ਤੇ